ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਕੀ ਉਹ ਸੁਖਬੀਰ ਸਿੰਘ ਬਾਦਲ ਦੀ ਬੋਲੀ ਬੋਲ ਰਹੇ ਨੇ? ਕਿਸ ਤਰ੍ਹਾਂ ਬੀਬੀ ਜਗੀਰ ਕੌਰ ਨੇ ਇਹ ਸਾਰੀ ਖੇਡ ਵਿਗਾੜ ਦਿੱਤੀ? ਕਿਉਂਕਿ ਜਿਵੇਂ ਜਿਵੇਂ 11 ਅਗਸਤ ਨੇੜੇ ਆ ਰਹੀ ਹੈ, ਉਵੇਂ ਉਵੇਂ ਹੀ ਖਿਲਾਰਾ ਪੈਂਦਾ ਜਾ ਰਿਹਾ ਹੈ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ 11 ਅਗਸਤ ਨੂੰ ਡੈਲੀਗੇਟ ਇਜਲਾਸ ਰਾਹੀਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਪੰਥਕ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇਜਲਾਸ ਵਿੱਚ ਭਾਵੇਂ ਹਾਲੇ ਕੁਝ ਦਿਨ ਬਾਕੀ ਨੇ, ਪਰ ਇਸ ਤੋਂ ਪਹਿਲਾਂ ਹੀ ਖੜਕਾ ਦੜਕਾ ਹੋਣਾ ਸ਼ੁਰੂ ਹੋ ਗਿਆ ਹੈ। ਸੁਣਨ ਵਿੱਚ ਆ ਰਿਹਾ ਹੈ ਕਿ ਪੰਜ ਮੈਂਬਰੀ ਕਮੇਟੀ ਵਾਲੇ Sukhbir Badal ਦੀ ਬੋਲੀ ਬੋਲਣ ਲੱਗ ਪਏ ਸੀ ਵੀ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਪ੍ਰਧਾਨ ਬਣ ਜਾਂਦਾ ਹੈ ਡੈਲੀਗੇਟਾਂ ਦੇ ਰਾਹੀਂ, ਕਿਉਂਕਿ ਬੀਬੀ ਸਤਵੰਤ ਕੌਰ ਦਾ ਨਾਮ ਆ ਰਿਹਾ ਸੀ। ਹਾਲਾਂਕਿ ਮਨਪ੍ਰੀਤ ਇਯਾਲੀ ਨੇ ਵੀ ਕਹਿ ਦਿੱਤਾ ਕਿ ਮੈਂ ਪ੍ਰਧਾਨ ਨਹੀਂ ਬਣਨਾ, ਸੁਰਜੀਤ ਸਿੰਘ ਰੱਖੜਾ ਨੇ ਵੀ ਕਹਿ ਦਿੱਤਾ ਕਿ ਮੈਂ ਪ੍ਰਧਾਨ ਨਹੀਂ ਬਣਨਾ, ਮੈਂ ਤਾਂ ਪੁਨਰ ਸੁਰਜੀਤੀ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੀ। ਤੇ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਹਿ ਦਿੱਤਾ। ਤੇ ਫਿਰ ਬੀਬੀ ਸਤਵੰਤ ਕੌਰ ਤੇ ਸਾਰਿਆਂ ਦੀਆਂ ਨਿਗਾਹਾਂ ਟਿਕ ਗਈਆਂ, ਲੇਕਿਨ ਪਰ ਬੀਬੀ ਜਗੀਰ ਕੌਰ ਨੇ ਅਜਿਹਾ ਹਲੂਣਾ ਦਿੱਤਾ ਕਿ ਸਭ ਦੀ ਹੋਸ਼ ਟਿਕਾਣੇ ਆ ਗਏ। ਉਹਨਾਂ ਕਿਹਾ ਕਿ ਡੈਲੀਗੇਟਸ ਬੁਲਾਓ। ਪਹਿਲਾਂ ਖਬਰ ਤੁਹਾਨੂੰ ਪੜ੍ਹ ਕੇ ਦੱਸਦੇ ਹਾਂ। ਦਰਅਸਲ ਪੰਜ ਮੈਂਬਰੀ ਕਮੇਟੀ ਵੱਲੋਂ ਕਈ ਆਗੂ ਇੱਕ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਸੀ, ਜਿਸ ਨੂੰ ਮੌਕੇ ਤੇ ਦੱਬ ਦਿੱਤਾ ਗਿਆ, ਜਿਸ ਨਾਲ ਹੁਣ 11 ਅਗਸਤ ਨੂੰ ਹੋਣ ਵਾਲੇ ਇਜਲਾਸ ਵਿੱਚ ਕੁਝ ਅਜਿਹਾ ਨਜ਼ਾਰਾ ਦੇਖਣ ਨੂੰ ਮਿਲੇਗਾ ਜੋ ਪੰਜਾਬ ਦੀ ਆਵਾਮ ਸ਼ਾਇਦ ਕਈ ਦਹਾਕਿਆਂ ਤੇ ਨਹੀਂ ਦੇਖਿਆ ਹੋਵੇਗਾ। ਸੋ ਆਓ ਤੁਹਾਨੂੰ 11 ਅਗਸਤ ਨੂੰ ਹੋਣ ਵਾਲੇ ਇਜਲਾਸ ਦੀ ਇਸ ਵੱਡੀ ਅਪਡੇਟ ਤੋਂ ਜਾਣੂ ਕਰਵਾਈਏ, ਜਿਸ ਨੇ ਸੁਖਬੀਰ ਧੜੇ ਨੂੰ ਵੀ ਭਾਜੜਾਂ ਪਾ ਦਿੱਤੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ 11 ਅਗਸਤ ਨੂੰ ਡੈਲੀਗੇਟ ਇਜਲਾਸ ਜ਼ਰੀਏ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ, ਪਰ ਇਸ ਤੋਂ ਪਹਿਲਾਂ ਅੰਦਰ ਖਾਤੇ ਵੱਡੀ ਸਿਆਸਤ ਸ਼ੁਰੂ ਹੋ ਗਈ ਹੈ, ਜਿਸ ਦਾ ਅਸਰ ਬਾਹਰੀ ਤੌਰ ਤੇ ਦਿਖਾਈ ਦੇਣ ਲੱਗ ਪਿਆ। ਪ੍ਰਧਾਨਗੀ ਨੂੰ ਲੈ ਕੇ ਪਹਿਲਾਂ ਚਾਰਾਂ ਨਾਮਾਂ ਦੀ ਚਰਚਾ ਚੱਲੀ, ਮਨਪ੍ਰੀਤ ਇਯਾਲੀ, ਸੁਰਜੀਤ ਰੱਖੜਾ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਲੇਕਿਨ ਉਂਝ ਆਪਣੇ ਬਿਆਨਾਂ ਤੋਂ ਇਹ ਵੀ ਆਖ ਰਹੇ ਹਨ ਕਿ ਉਹ ਪ੍ਰਧਾਨਗੀ ਦੀ ਦੌੜ ਤੋਂ ਬਿਲਕੁਲ ਨਹੀਂ, ਉਹ ਸਿਰਫ ਤੇ ਸਿਰਫ ਅਕਾਲੀ ਦਲ ਦੀ ਮਜ਼ਬੂਤੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਵ ਉੱਚਤਾ ਨੂੰ ਬਰਕਰਾਰ ਰੱਖਣ ਦਾ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ, ਮੀਡੀਆ ਤੇ ਪੋਸਟ ਪਾ ਕੇ ਉਹਨਾਂ ਨੇ ਪ੍ਰਧਾਨਗੀ ਤੌਰ ਤੇ ਪਾਸੇ ਕਰ ਲਿਆ, ਬੀਬੀ ਸਤਵੰਤ ਕੌਰ ਨੂੰ ਨਾਮ ਨੂੰ ਅੱਗੇ ਰੱਖ ਦਿੱਤਾ। ਮਸਲੇ ਦਾ ਸਮਝ ਰੱਖਣ ਵਾਲੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਸੋਚ ਸਮਝ ਕੇ ਕੀਤਾ ਜਾ ਰਿਹਾ ਹੈ ਤਾਂ ਕਿ ਸਾਰੀ ਕਹਾਣੀ ਨੂੰ ਬੀਬੀ ਸਤਵੰਤ ਕੌਰ ਨੂੰ ਲਿਆ ਕੇ ਖੜ੍ਹਾ ਕੀਤਾ ਜਾ ਸਕੇ, ਪਰ ਹੁਣ ਉਹਨਾਂ ਦੇ ਨਾਮ ਨੂੰ ਲੈ ਕੇ ਵੀ ਨਵਾਂ ਬਖੇੜਾ ਸ਼ੁਰੂ ਹੋ ਗਿਆ ਹੈ।
ਦੱਸਿਆ ਜਾ ਰਿਹਾ ਹੈ ਕਿ ਇਹ ਸਮਝੋ ਕਿ ਬੀਬੀ ਜਗੀਰ ਕੌਰ ਨੇ ਹੰਗਾਮਾ ਨਾ ਕਰਦੀ ਤਾਂ ਪੰਜ ਮੈਂਬਰੀ ਕਮੇਟੀ ਦੀਆਂ ਪੱਕੀਆਂ ਪਾਈਆਂ ਜਲੇਬੀਆਂ ਉੱਤੇ ਰੇਤਾ ਪੈ ਜਾਣਾ ਸੀ, ਜਿਸ ਦੇ ਕਾਰਟੂਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਆਪਾਂ ਸਿੱਧੇ ਤੌਰ ਤੇ ਹੀ ਬੀਬੀ ਸਤਵੰਤ ਕੌਰ ਨੂੰ ਐਜ਼ ਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦੇਣਾ ਹੈ, ਤਾਂ ਫਿਰ ਸੁਖਬੀਰ ਸਿੰਘ ਬਾਦਲ ਤੇ ਸਾਡੇ ਵਿੱਚ ਫਰਕ ਕੀ ਰਹਿ ਗਿਆ? ਚਾਹੇ ਉਹ ਮਨਪ੍ਰੀਤ ਇਯਾਲੀ ਹੋਵਣ, ਚਾਹੇ ਸੁਰਜੀਤ ਸਿੰਘ ਰੱਖੜਾ ਹੋਣ, ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ ਤੇ ਚਾਹੇ ਬੀਬੀ ਸਤਵੰਤ ਕੌਰ ਹੋਣ। ਸਤਿਕਾਰਯੋਗ ਨਾਮ ਨੇ, ਇਹਨਾਂ ਦੇ ਵਿੱਚੋਂ ਹੋਰ ਨਾਮ ਵੀ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਕੰਮ ਕਰ ਰਹੇ ਨੇ। ਤੇ ਭਾਈ ਇਹ VOTING system ਹੋਣੀ ਚਾਹੀਦੀ ਹੈ, ਡੈਲੀਗੇਟਸ ਚੁਣਨ ਪ੍ਰਧਾਨ, ਚਾਹੇ ਉਹ ਬੀਬੀ ਸਤਵੰਤ ਕੌਰ ਹੀ ਕਿਉਂ ਨਾ ਚੁਣੀ ਜਾਵੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਮੈਂ ਇੱਥੇ ਕਿੰਤੂ ਪਰੰਤੂ ਨਹੀਂ ਕਰਦੀ, ਕਿਉਂਕਿ ਜਿਹੜੀ ਡਿਊਟੀ ਲੱਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਹੁਕਮਨਾਮੇ ਦੇ ਅਨੁਸਾਰ ਉਹਨਾਂ ਪੰਜ ਮੈਂਬਰਾਂ ਦੀ ਡਿਊਟੀ ਲਾਈ ਹੈ, ਲੇਕਿਨ ਸੰਵਿਧਾਨਿਕ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ, ਭਾਵੇਂ ਬੀਬੀ ਸਤਵੰਤ ਕੌਰ ਹੀ ਕਿਉਂ ਨਾ ਹੋਵੇ। ਲੇਕਿਨ ਤੁਸੀਂ ਨਾਮ ਨਾ ਲਓ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਮਨਪ੍ਰੀਤ ਇਯਾਲੀ ਜੀ, ਬੀਬੀ ਜਗੀਰ ਕੌਰ ਜੀ ਜਾਂ ਸੁਰਜੀਤ ਰੱਖੜਾ ਜੀ ਜਾਂ ਬੀਬਾ ਸਤਵੰਤ ਕੌਰ ਜੀ ਪ੍ਰਧਾਨ ਬਣ ਜਾਣਗੇ। ਉਹਨਾਂ ਕਿਹਾ ਇੱਕ ਪੈਟਰਨ ਹੋਣਾ ਚਾਹੀਦਾ ਹੈ ਤੁਹਾਡੇ ਕੋਲ। ਮੰਨ ਲਓ ਜੇਕਰ ਇੱਕ ਹੀ ਪ੍ਰਧਾਨ ਆਪਾਂ ਬਣਾਉਣਾ ਹੈ, ਉਹਦੇ ਨਾਮ ਤੇ ਵੀ ਇਹਨੂੰ ਹੀ ਪ੍ਰਧਾਨ ਬਣਾ ਦਈਏ, ਤਾਂ ਉਹਨਾਂ ਕਿਹਾ ਤੇ ਇਹ ਤਾਂ ਕੰਮ ਸੁਖਬੀਰ ਸਿੰਘ ਬਾਦਲ ਵੀ ਕਰਦੇ ਨੇ। ਆਪਾਂ ਸੁਖਬੀਰ ਸਿੰਘ ਬਾਦਲ ਵਾਲੇ ਕਦਮਾਂ ਤੇ ਨਹੀਂ ਚੱਲਣਾ, ਆਪਾਂ ਇਤਿਹਾਸ ਰਚਾਂਗੇ। ਇਤਿਹਾਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਲੱਗ ਜਾਵੇ ਕਿ ਜੋ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਸੁਣਾਇਆ ਗਿਆ, ਪੰਜ ਮੈਂਬਰੀ ਕਮੇਟੀ ਨੇ ਉਸ ਉੱਤੇ ਪਹਿਰਾ ਦਿੱਤਾ, ਭਰਤੀ ਮੁਕੰਮਲ ਕੀਤੀ ਅਤੇ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਦੇ ਨਾਲ ਨਾਲ ਨਵਾਂ ਪ੍ਰਧਾਨ ਵੀ ਦਿੱਤਾ। ਕਿਉਂਕਿ ਜਿਹੜੀ ਗੱਲ ਕੀਤੀ ਗਈ ਹੈ ਬੀਬੀ ਜਗੀਰ ਕੌਰ ਨੇ ਬਿਲਕੁਲ ਆਪਣੇ ਹਵਾਲੇ ਤੋਂ ਸਹੀ ਕਹੀ ਹੈ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਖੇਡ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਦੇ ਬਾਵਜੂਦ ਵੀ ਬੀਬੀ ਜਗੀਰ ਕੌਰ ਨੇ ਕਿਹਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇਗਾ। ਉਹਨਾਂ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਵੀ ਪ੍ਰਧਾਨਗੀ ਦੀ ਦੌੜ ਵਿੱਚ ਨਹੀਂ ਹਾਂ, ਲੇਕਿਨ ਪ੍ਰਧਾਨ ਦੀ ਚੋਣ VOTING ਰਾਹੀਂ ਹੋਣੀ ਚਾਹੀਦੀ ਹੈ। ਤੁੱਕੇ ਨਾਲ ਪ੍ਰਧਾਨ ਦੀ ਚੋਣ ਨਾ ਕਰੋ ਤਾਂ ਕਿ ਰੌਲਾ ਪੈ ਜਾਵੇ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕਰਦੇ ਨੇ ਉਸ ਤਰ੍ਹਾਂ ਹੀ ਪੰਜ ਮੈਂਬਰੀ ਕਮੇਟੀ ਨੇ ਕੀਤਾ। ਯਾਨੀ ਕਿ ਪ੍ਰਧਾਨਗੀ ਦੀ ਚੋਣ ਇੱਕ ਵਧੀਆ ਤੇ ਤੌਰ ਤਰੀਕੇ ਨਾਲ ਹੋਣੀ ਚਾਹੀਦੀ ਹੈ। ਧੰਨਵਾਦ।